ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਪੱਛਮੀ ਬੰਗਾਲ ਵਿੱਚ ਇੱਕ ਮਹਿਲਾ doctor ਨਾਲ ਜਬਰ ਜਨਾਹ ਅਤੇ ਹੱਤਿਆ ਦੇ ਖਿਲਾਫ ਨੰਗਲ ਦੀ ਮੇਨ ਮਾਰਕੀਟ ਦੇ ਦੁਕਾਨਦਾਰਾਂ ਵੱਲੋਂ candle march ਕੱਢਿਆ ਗਿਆ ਅਤੇ ਜ਼ੋਰਦਾਰ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਧਰਨਾਕਾਰੀਆਂ ਨੇ ਕਿਹਾ ਕਿ ਸਰਕਾਰ ਸੁਰੱਖਿਆ ਵੱਲ ਧਿਆਨ ਦੇਵੇ ਤਾਂ ਜੋ ਅਪਰਾਧੀ ਅਜਿਹੀਆਂ ਹਰਕਤਾਂ ਕਰਨ ਦੀ ਹਿੰਮਤ ਨਾ ਕਰ ਸਕਣ। ਉਹਨਾਂ ਮੰਗ ਕੀਤੀ ਕਿ ਸਰਕਾਰ ਔਰਤਾਂ ਦੀ ਸੁਰੱਖਿਆ ਲਈ ਸਖਤ ਕਾਨੂੰਨ ਬਣਾਏ ਤਾਂ ਜੋ ਅਜਿਹੀਆਂ ਘਟਨਾਵਾਂ ਮੁੜ ਨਾ ਵਾਪਰਨ। ਪ੍ਰਦਰਸ਼ਨ ਕਰ ਰਹੇ ਦੁਕਾਨਦਾਰਾਂ ਨੇ ਮੰਗ ਕੀਤੀ ਕਿ ਘਟਨਾ ਵਿੱਚ ਸ਼ਾਮਿਲ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਨੰਗਲ ਤੋਂ ਸੁਖਵਿੰਦਰ ਸਾਕਾ ਦੇ ਨਾਲ ਸੁਪਿੰਦਰ ਜੱਜੀ ਦੀ ਰਿਪੋਰਟ।
ਨਮਸਕਾਰ ਜੀ, ਮੇਰਾ ਨਾਮ ਸਾਗਰ ਹੈ। ਅੱਜ ਕੱਲ੍ਹ ਇੱਕ ਨਵਾਂ ਟ੍ਰੈਂਡ ਚੱਲ ਪਿਆ ਹੈ। ਸਾਰੇ ਪਹਿਲਾਂ ਕਹਿੰਦੇ ਹੁੰਦੇ ਸੀ ਕਿ ਆਪਣੀ ਕੁੜੀਆਂ ਨੂੰ ਸਮਝਾਓ ਕਿ ਕਿੱਦਾਂ ਬਚਣਾ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਇਹ ਅਪੀਲ ਕਰਨਾ ਚਾਹੁੰਦਾ, ਬਹੁਤ ਜ਼ਿਆਦਾ ਸਾਨੂੰ ਐਜੂਕੇਸ਼ਨ ਆਪਣੇ ਮੁੰਡਿਆਂ ਨੂੰ ਦੇਣ ਦੀ ਲੋੜ ਹੈ, ਕਿਉਂਕਿ ਅੱਜ ਰਕਸ਼ਾ ਬੰਧਨ ਹੈ। ਹਰ ਇੱਕ ਭੈਣ ਜਦੋਂ ਵੀ ਰੱਖੜੀ ਬੰਨ੍ਹਦੀ ਹੈ, ਉਹ ਇਹੀ ਆਪਣੇ ਭਰਾ ਨੂੰ ਪ੍ਰਣ ਲੈਂਦੀ ਹੈ ਕਿ ਮੇਰੀ ਰੱਖਿਆ ਤੁਸੀਂ ਕਰਨੀ ਹੈ। ਔਰ ਉਹੀ ਭਰਾ ਜਦੋਂ ਕੱਲ੍ਹ ਨੂੰ ਕਿਸੇ ਦੀ ਭੈਣ ਨਾਲ ਗਲਤ ਕਰਦਾ ਹੈ, ਉਹਨੂੰ ਵੀ ਇਹ ਸੋਚਣਾ ਚਾਹੀਦਾ ਕਿ ਉਹਦੀ ਵੀ ਸਿਸਟਰ ਹੈ, ਉਹਦੀ ਵੀ ਮਦਰ ਹੈ। ਦੇਖੋ ਜੀ, ਸਾਰਿਆਂ ਨੂੰ ਆਪਣੇ ਆਪਣੇ ਬੱਚਿਆਂ ਨੂੰ, ਖਾਸ ਕਰਕੇ ਮੁੰਡਿਆਂ ਨੂੰ ਇਹ ਐਜੂਕੇਟ ਕਰਨਾ ਚਾਹੀਦਾ ਹੈ ਕਿ ਹਰ ਕਿਸੇ ਵੀ ਲੜਕੀ ਨੂੰ ਆਪਣੀ ਸਿਸਟਰ ਔਰ ਮਦਰ ਵਾਂਗ ਦੇਖੋ, ਇੱਜ਼ਤ ਨਾਲ ਦੇਖੋ। ਇਹੀ ਮੇਰੀ ਅਪੀਲ ਹੈ, ਕਿਉਂਕਿ ਅਸੀਂ ਸਰਕਾਰਾਂ ਨੂੰ ਅਪੀਲ ਕਰਦੇ ਹਾਂ ਸਾਰੇ, ਔਰ ਅੱਜ ਕੱਲ੍ਹ ਇੱਕ ਨਵਾਂ ਟ੍ਰੈਂਡ ਚੱਲ ਗਿਆ ਕਿ candle march ਨੂੰ ਸਾਰੇ ਕਹਿਣ ਲੱਗ ਪਏ ਆ ਕਿ ਇਹ ਤਾਂ candle march ਕਰਦੇ ਆ, ਦੋ ਦਿਨ ਬਾਅਦ ਖਤਮ ਹੋ ਜਾਂਦਾ। ਮੈਂ ਉਹਨਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਤੁਸੀਂ ਵੀ ਉੱਠੋ। ਜੇ ਅੱਜ ਕੱਲ੍ਹ ਐਗਜ਼ਾਮਪਲ ਦਿੱਤੀ ਜਾ ਰਹੀ ਹੈ ਮਹਾਭਾਰਤ ਦੀ ਕਿ ਇੱਕ ਚੀ- ਚਿ- ਮਤਲਬ ਹਰਨ ਹੋਣ ਕਰਕੇ ਪੂਰੀ ਮਹਾਭਾਰਤ ਹੋ ਗਈ ਸੀ, ਸ਼ਾਇਦ ਉਹ ਵੀ ਟਾਈਮ ਜਲਦੀ ਆ ਜਾਏਗਾ ਜੋ ਹਾਲਾਤ ਸਾਡੇ ਚੱਲ ਰਹੇ ਆ। ਸੋ ਪਲੀਜ਼ ਸਾਰਿਆਂ ਨੂੰ ਦੁਬਾਰਾ ਇਹੀ ਰਿਕੁਐਸਟ ਹੈ, ਆਪਣੇ ਆਪਣੇ ਮੁੰਡਿਆਂ ਨੂੰ ਐਜੂਕੇਟ ਕਰੋ, ਨਾ ਕਿ ਕੁੜੀਆਂ ਨੂੰ। ਮੁੰਡੇ ਸਮਝ ਗਏ ਤਾਂ ਇਹ ਵਾਰਦਾਤ ਕਦੀ ਹੋਣੀਆਂ ਹੀ ਨਹੀਂ ਹੈ ਜੀ। ਸ਼ੁਕਰੀਆ।
ਨਵੀਨ ਛਾਬੜਾ। ਸਾਡੇ ਯੂਥ ਕਲੱਬ ਵੱਲੋਂ ਇੱਕ candle march ਕੱਢਿਆ ਗਿਆ ਜਸਟਿਸ ਲਈ। ਜਿਹੜੀ doctor ਦੀ ਨਿਰਮਮ ਹੱਤਿਆ ਕੀਤੀ ਗਈ, ਬੜਾ ਘਿਨੌਣਾ ਅਪਰਾਧ ਕੀਤਾ ਗਿਆ, ਬਹੁਤ ਹੀ ਜ਼ਿਆਦਾ ਬੱਚੀ ਨਾਲ ਦੁਖਦਾਈ ਘਟਨਾ ਹੋਈ ਹੈ। ਉਹਦੇ ਲਈ ਅਸੀਂ ਇੱਕ candle march ਨਿਕਾਲਿਆ ਹੈ। ਇਹ candle march ਸਾਡੇ ਵੱਲੋਂ ਇੱਕ ਅਪੀਲ ਹੈ ਹਿੰਦੁਸਤਾਨ ਦੀ ਗਵਰਨਮੈਂਟ ਨੂੰ ਕਿ ਇਹਦੇ ਲਈ ਇੱਕ ਵਧੀਆ ਤੋਂ ਵਧੀਆ ਇੱਦਾਂ ਦਾ ਕੋਈ ਕੰਮ ਕੀਤਾ ਜਾਵੇ ਕਿ ਦੁਬਾਰਾ ਇੱਦਾਂ ਦਾ ਕੰਮ ਨਾ ਹੋਵੇ। ਇੱਦਾਂ ਦੀ ਇਹਨਾਂ ਨੂੰ ਇੱਕ ਸਜ਼ਾ ਦਿੱਤੀ ਜਾਵੇ ਵੀ ਦੁਬਾਰਾ ਇੱਦਾਂ ਦਾ ਅਪਰਾਧ ਕਰਨ ਦੀ ਕਿਸੇ ਦੀ ਹਿੰਮਤ ਹੀ ਨਾ ਪਵੇ। ਇਸ ਲਈ ਸਾਡੀ ਇਹੀ ਅਪੀਲ ਹੈ ਔਰ ਇਹ- ਇਹਨੂੰ ਅਸੀਂ ਇਨਸਾਫ ਦਿਲਾਣਾ ਚਾਹੁੰਦੇ ਹਾਂ ਵੀ ਇੱਦਾਂ ਦਾ ਦੁਬਾਰਾ ਕੰਮ ਨਾ ਕੀਤਾ ਜਾਵੇ।
ਦੇ ਅੱਗੇ ਇੱਕ ਡਿਮਾਂਡ ਹੈ ਵੀ ਜਿਹੜੇ ਕਾਨੂੰਨਾਂ ਦੇ ਇੰਪਲੀਮੈਂਟੇਸ਼ਨ ਬਹੁਤ ਸਹੀ ਢੰਗ ਨਾਲ ਹੋਵੇ ਤੇ ਜਿਹੜੇ ਜਿਹੜੇ ਫਾਸਟ ਟਰੈਕ ਤੇ ਜਿਹੜੇ ਅਦਾਲਤ 'ਚ ਕੇਸ ਚੱਲਦੇ, ਉਹਨਾਂ ਦੀ ਸੁਣਵਾਈ ਹੋਵੇ। ਇੱਕ ਸਾਡੇ ਜਿਹੜੇ ਹੈ ਬੱਚਾ ਜਿਸ ਕੁੱਖ ਤੋਂ ਜੰਮਦਾ, ਉਹਦੀ ਬੇਪੱਤੀ ਕਰਦਾ, ਉਹਦੇ ਵਿੱਚ ਸ਼ਾਇਦ ਸਾਡੇ ਐਜੂਕੇਸ਼ਨ ਸਿਸਟਮ ਦੀ ਵੀ ਕਮੀਆਂ ਹੈ। ਇਹ ਜਿਹੜੇ ਸਾਡੇ ਸਾਰੇ ਐਜੂਕੇਸ਼ਨ ਸਿਸਟਮ ਦੇ ਵਿੱਚ ਬੱਚਿਆਂ ਨੂੰ ਉਹੋ ਜਿਹੀ ਐਜੂਕੇਸ਼ਨ ਦੇਣੀ ਚਾਹੀਦੀ ਹੈ, ਜਿਹੜੀਆਂ ਸਾਡੀਆਂ ਸਾਖੀਆਂ ਬਣ ਗਈਆਂ ਨੇ ਗੁਰੂਆਂ ਦੀਆਂ, ਉਹ ਪੜ੍ਹਾਈਆਂ ਜਾਣ, ਜਿਹਦੇ ਸਿਰਫ ਇਹ ਜਿਹੜੀ ਪਰਸਤਰੀ ਨੂੰ ਮਾਤ ਵਿਖਾਣਿਆ ਗਿਆ ਹੈ।
ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਜਿਸ ਨੇ ਰਾਜਾ ਜੰਮਿਆ ਜਾਂ ਕੰਗਾਲ ਜੰਮੇ, ਸਾਰੇ ਉਸੇ ਮਾਤਾ ਦੇ ਜੰਮੇ ਬੱਚੇ ਹੈ। ਉਹਨਾਂ ਨੂੰ ਇਹੋ ਜਿਹੀ ਐਜੂਕੇਸ਼ਨ ਮਿਲਣੀ ਚਾਹੀਦੀ ਵੀ ਉਹ ਇਹੋ ਜਿਹੇ ਕੰਮ ਕਰੇ ਹੀ ਨਾ ਕੋਈ। ਸਾਡੀ ਸਰਕਾਰ ਅੱਗੇ ਡਿਮਾਂਡ ਇਹੀ ਹੈ ਵੀ ਉਹ ਐਜੂਕੇਸ਼ਨ ਸਿਸਟਮ 'ਚ ਸੁਧਾਰ ਲਿਆਵੇ ਤੇ ਕਾਨੂੰਨ ਵਿਵਸਥਾ ਵਿੱਚ ਵੀ ਸੁਧਾਰ ਕਰੇ। Thank you.
ਇਹਦੇ ਬਾਰੇ ਇਹ ਕਹਿਣਾ ਚਾਹੂੰਗਾ ਕਿ ਜਦੋਂ ਭਾਰਤ 'ਚ ਬਿਜਲੀ ਨਹੀਂ ਸੀ ਤੇ ਪੰਜ ਸਾਲ ਸ਼ੇਰ ਸ਼ਾਹ ਸੂਰੀ ਨੇ ਰਾਜ ਕੀਤਾ ਔਰ ਉਹਦੇ ਰਾਜਕਾਲ ਬਾਰੇ ਅਬਾਸ ਖਾਨ ਨਾਂ ਦੇ ਹਿਸਟੋਰੀਅਨ ਨੇ ਲਿਖਿਆ ਕਿ ਕੱਲੀ ਕੁੜੀ ਗਹਿਣਿਆਂ ਦਾ ਟੋਕਰਾ ਚੱਕ ਕੇ ਰਾਤ ਦੇ ਹਨੇਰੇ 'ਚ ਜਾ ਸਕਦੀ ਹੈ। ਇਹ ਨਹੀਂ ਕਿ ਉਦੋਂ ਚੋਰ ਡਾਕੂ ਨਹੀਂ ਸੀ, ਪਰ ਚੋਰ ਡਾਕੂ ਨੂੰ ਇਹ ਖਤਰਾ ਸੀ, ਜੇ ਮੈਂ ਇਹਨੂੰ ਹੱਥ ਲਾਇਆ, ਮੇਰੇ ਹੱਥ ਸ਼ੇਰ ਸ਼ਾਹ ਸੂਰੀ ਨੇ ਵੱਢ ਦੇਣੇ। ਠੀਕ ਹੈ? ਔਰ ਅੱਜ ਰੂਲ ਆਫ ਲਾ the implementation ਐਸੀ ਹੋ ਗਈ ਕਿ ਇਹ ਤਾਂ ਇੱਕ doctor ਹੈ ਜਿਹੜੀ ਇੰਨੇ ਟਾਈਮ ਤੋਂ ਜੌਬ ਕਰ ਰਹੀ ਸੀ ਔਰ ਬੜਾ ਸਿਕਿਉਰਿਟੀ ਵਾਲਾ ਜ਼ੋਨ ਸੀ, ਤੇ ਕਈ ਤਾਂ ਜਿਹੜੇ ਮਸਲੇ ਹੈ ਰਿਪੋਰਟ ਹੀ ਨਹੀਂ ਹੁੰਦੇ। ਔਰ ਸਾਡੀ ਤਾਂ ਗਵਰਨਮੈਂਟ ਤੋਂ ਮੰਗ ਹੈ ਕਿ ਇਹ ਕੁਝ ਐਸੇ ਕ੍ਰਾਈਮ ਹੈ, ਇਹਦਾ ਫਾਂਸੀ ਜਾਂ ਉਮਰ ਕੈਦ ਨਹੀਂ, ਇਹਦਾ ਤਾਂ ਕੁਝ ਐਸੀ ਮਿਸਾਲੀ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ ਜਿੱਦਾਂ ਦੀ ਅਰਬ ਕੰਟਰੀ 'ਚ ਮਿਲਦੀ ਹੈ, ਤਾਂ ਲੋਕੀ ਡਰਨਗੇ, ਤਾਂ ਕ੍ਰਿਮੀਨਲ ਡਰੇਗਾ, ਨਹੀਂ ਤਾਂ ਇਹ ਐਦਾਂ ਹੀ ਚੱਲਦਾ ਰਹੇਗਾ ਕੰਮ। ਔਰ ਬਹੁਤ ਸਾਰੇ ਕੇਸਿਸ ਇਹ ਤਾਂ ਆ ਗਿਆ ਸਾਹਮਣੇ, ਬਹੁਤ ਸਾਰੇ ਥੱਪੜਾਂ ਦੇ ਜਿਹੜੇ ਨਿਸ਼ਾਨ ਹੈ ਮੇਕਅਪ ਦੇ ਥੱਲੇ ਛੁਪੇ ਰਹਿੰਦੇ ਆ, ਉਹ ਸਾਹਮਣੇ ਨਹੀਂ ਆਉਂਦੇ। ਬਹੁਤ ਸਾਰੀ ਐਫ ਆਈ ਆਰ ਹੁੰਦੀਆਂ ਨਹੀਂ ਤੇ ਬਹੁਤ ਸਾਰੀਆਂ ਦਬਾ ਦਿੱਤੀਆਂ ਜਾਂਦੀਆਂ। ਦੇਖੋ, ਗੱਲ ਇਹ ਹੈ, ਉਹ ਅਹ, ਮਮਤਾ ਬੈਨਰਜੀ ਆਪਣਾ ਆਪਣੇ ਅਹ, ਢੰਗ ਨਾਲ ਕੰਮ ਕਰ ਰਹੇ ਆ, ਪਰ ਮੇਰੇ ਹਿਸਾਬ ਦੇ ਨਾਲ ਸੀਬੀਆਈ ਨੂੰ ਹੀ ਇਹਦੀ ਇਨਕੁਆਇਰੀ ਦਿੱਤੀ ਜਾਣੀ ਚਾਹੀਦੀ ਔਰ ਉਹ ਟਾਈਮਲੀ ਹੋਣੀ ਚਾਹੀਦੀ ਹੈ। ਇਹ ਨਾ ਹੋਵੇ ਕਿ ਕਈ ਵਾਰੀ ਇਹ ਹੁਣ ਅੱਜ ਮੋਮਬੱਤੀਆਂ ਜਗਾਈਆਂ, ਕੱਲ ਨੂੰ ਕੇਸ ਚੱਲ ਪਿਆ, ਪਰਸੋਂ ਬੰਦੇ ਬਰੀ ਹੋ ਜਾਂਦੇ ਆ। ਸਾਡੇ ਸਿਸਟਮ ਦੇ ਵਿੱਚ ਬੜੇ ਹੋਲ ਹੈ। ਘੱਟੋ ਘੱਟ ਐਦਾਂ ਫਿਰ ਡਾਕਟਰਸ ਦਾ ਮਨੋਬਲ ਡਿੱਗ ਜਾਏਗਾ। ਅੱਗੇ ਹੀ ਸਾਡੇ ਕੋਲ ਜਿਹੜਾ ਇੱਕ ਲੱਖ ਸੀਟਸ ਹੈ ਸਿਰਫ ਐਮਬੀਬੀਐਸ ਦੀਆਂ, ਔਰ ਜਿਹੜੇ ਚੰਗੇ ਚੰਗੇ doctor ਤਾਂ ਹੀ ਬਾਹਰ ਚਲੇ ਜਾਂਦੇ ਆ, ਚੰਗੇ ਚੰਗੇ ਇੰਜੀਨੀਅਰ ਤਾਂ ਹੀ ਚਲੇ ਜਾਂਦੇ ਆ, ਕਿਉਂਕਿ ਲੜਕੀ ਦੀ ਤਾਂ ਸਿਕਿਉਰਿਟੀ ਹੋਈ ਹੈ ਨਹੀਂ। ਔਰ ਬਹੁਤ ਲੋਕ ਡਰੇ ਹੋਏ ਆ, ਖਾਸ ਤੌਰ ਤੇ ਲੜਕੀਆਂ, ਕਿਉਂਕਿ ਵੱਡੇ ਮਹਾਨਗਰਾਂ 'ਚ ਬਹੁਤ ਟੈਰਰ ਹੈ।